ਸਤਿ ਸ਼੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਤੇ ਕਈ ਵੀਡੀਓ ਬਹੁਤ ਹੀ ਧੜੱਲੇ ਨਾਲ ਸਰਕੂਲੇਟ ਹੋ ਰਹੀਆਂ ਹਨ, ਜਿਨ੍ਹਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਜੀ kapil sharma ਦੇ ਉੱਪਰ ਗੋਲੀਆਂ ਚੱਲ ਗਈਆਂ, kapil sharma ਦੇ ਉੱਪਰ ਫਾਇਰਿੰਗ ਹੋਈ ਆ ਕੈਨੇਡਾ ਦੇ ਸਰੀ ਵਿੱਚ। ਮੈਂ ਤੁਹਾਨੂੰ ਇਸ ਵੀਡੀਓ ਦਾ ਪੂਰਾ ਸੱਚ ਦੱਸਦਾ ਕਿ ਇਹ ਹਮਲਾ ਕਿਵੇਂ, ਕਿੱਥੇ ਅਤੇ ਕੀਤਾ ਕਿਸ ਨੇ ਆ, ਇਸ ਦੀ ਜ਼ਿੰਮੇਵਾਰੀ ਕਿਸ ਨੇ ਲਈ ਆ ਤੇ kapil sharma ਦੇ ਉੱਪਰ ਜਿਹੜਾ ਹਮਲਾ ਹੋਇਆ ਉਹਦਾ ਅਸਲ ਕਾਰਨ ਕੀ ਸੀ। ਕੈਨੇਡਾ ਸਰੀ ਦੇ ਵਿੱਚ ਇੱਕ ਜਗ੍ਹਾ ਜੀ ਜਿਸ ਦਾ ਨਾਮ ਹੈ ਐਵੇਨਿਊ ਚੁਰਾਸੀ, ਮਤਲਬ ਕਿ ਐਵੇਨਿਊ ਚੁਰਾਸੀ। ਉਹ ਬਹੁਤ ਹੀ ਪੌਸ਼ ਏਰੀਆ, ਬਹੁਤ ਹੀ ਮਹਿੰਗਾ ਏਰੀਆ, ਜਿੱਥੇ ਕਿ kapil sharma ਨੇ ਆਪਣਾ ਇੱਕ ਰੈਸਟੋਰੈਂਟ ਖੋਲ੍ਹਿਆ ਸੀ ਜਿਸ ਦਾ ਨਾਮ ਉਸਨੇ ਰੱਖਿਆ kaps cafe. ਉਸ ਦੀ ਹਲੇ ਪਿਛਲੇ ਦਿਨੀ ਸੌਫਟ ਓਪਨਿੰਗ ਹੀ ਹੋਈ ਸੀ, ਮਤਲਬ ਕਿ ਹਲੇ ਚੰਗੀ ਤਰ੍ਹਾਂ ਨਾਲ ਉਹ ਓਪਨ ਵੀ ਨਹੀਂ ਹੋਇਆ ਸੀ, ਹਲੇ ਉਸ ਦਾ ਉਦਘਾਟਨ ਜਿਹਨੂੰ ਗ੍ਰੈਂਡ ਓਪਨਿੰਗ ਕਹਿੰਦੇ ਹੁੰਦੇ ਨੇ ਉਹ ਹਲੇ ਹੋਣੀ ਸੀ। ਤੇ ਦਸ ਜੁਲਾਈ ਰਾਤ ਇੱਕ ਵਜੇ ਦੀ ਗੱਲ ਹੈ ਕੈਨੇਡੀਅਨ ਟਾਈਮ ਦੇ ਹਿਸਾਬ ਨਾਲ, ਉੱਥੇ ਇੱਕ ਗੱਡੀ ਆਉਂਦੀ ਹੈ ਤੇ ਉਸ ਗੱਡੀ ਦੇ ਵਿੱਚੋਂ ਅੰਨ੍ਹੇਵਾਹ ਰਿਵਾਲਵਰ ਦੇ ਨਾਲ ਉਸ ਰੈਸਟੋਰੈਂਟ ਦੇ ਸ਼ੀਸ਼ਿਆਂ ਤੇ ਖਿੜਕੀਆਂ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ ਤੇ ਦੱਸਿਆ ਜਾਂਦਾ ਹੈ ਜੀ ਕਿ ਉੱਥੇ ਨੌ ਤੋਂ ਦਸ ਰਾਊਂਡ ਫਾਇਰ ਕੀਤੇ ਗਏ। ਸ਼ੁਕਰ ਇਹ ਰਿਹਾ ਕਿ ਰਾਤ ਦਾ ਇੱਕ ਡੇਢ ਵੱਜਿਆ ਸੀ, ਉੱਥੇ ਕੋਈ ਕਸਟਮਰ ਤਾਂ ਨਹੀਂ ਸੀ, ਪਰ kapil sharma ਦੇ ਰੈਸਟੋਰੈਂਟ ਦਾ ਜਿਹੜਾ ਸਟਾਫ ਸੀ ਉਹ ਸਾਰਾ ਹੀ ਅੰਦਰ ਸੀ। ਕਿਸਮਤ ਦੇ ਨਾਲ ਕਿਸੇ ਦਾ ਵੀ ਜਾਨੀ ਨੁਕਸਾਨ ਹੋਣੋਂ ਬਚ ਗਿਆ। ਤੇ ਬਹੁਤ ਸਾਰੇ ਵੀਡੀਓ YouTube ਤੇ ਤੇ ਹੋਰ ਸੋਸ਼ਲ ਮੀਡੀਆ ਤੇ ਇਹ ਸਰਕੂਲੇਟ ਹੋ ਰਹੇ ਹਨ ਕਿ ਇਹ ਹਮਲਾ ਜੀ kapil sharma ਤੇ ਹੋਇਆ। kapil sharma ਤਾਂ ਇੰਡੀਆ ਦੇ ਵਿੱਚ ਆ, ਉੱਥੇ ਹੈ ਨਹੀਂ ਸੀ। ਹੁਣ ਦੱਸਦਾ ਕਿ ਇਹ ਹਮਲਾ ਕਰਵਾਇਆ ਕਿਸ ਨੇ। ਆਪਣਾ ਪੰਜਾਬੀ ਪਿਛੋਕੜ ਦਾ ਇੱਕ ਇਨਸਾਨ ਹੈ ਜੀ ਜਿਸ ਦਾ ਨਾਮ ਹੈ ਹਰਜੀਤ ਸਿੰਘ ਲਾਡੀ, ਜੋ ਕਿ ਖਾੜਕੂ ਮੂਵਮੈਂਟ ਬੱਬਰ ਖਾਲਸਾ ਜੋ ਸੰਸਥਾ ਇਹਨਾਂ ਦੀ, ਉਸ ਦੇ ਨਾਲ ਸਿੱਧਾ ਸਿੱਧਾ ਜੁੜਿਆ ਹੋਇਆ ਹੈ। ਉਸ ਨੇ ਜ਼ਿੰਮੇਵਾਰੀ ਲਈ ਹੈ ਕਿ kapil sharma ਦੇ ਰੈਸਟੋਰੈਂਟ ਤੇ ਇਹ ਹਮਲਾ ਅਸੀਂ ਕੀਤਾ ਹੈ। ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ kapil sharma ਨੇ ਪੁਰਾਣੇ ਸਮੇਂ 'ਚ ਕੋਈ ਇਹੋ ਜਿਹਾ ਬਿਆਨ ਦਿੱਤਾ ਸੀ ਜੋ ਕਿ ਸਿੱਖੀਜ਼ਮ ਕਹਿ ਲਓ ਜਾਂ ਫਿਰ ਖਾੜਕੂਵਾਦ ਲਹਿਰ ਦੇ ਖਿਲਾਫ ਸੀ ਜਾਂ ਜਿਵੇਂ ਵੀ ਸੀ, ਮਤਲਬ ਉਹਨਾਂ ਨੂੰ ਉਹ ਬਿਆਨ ਠੀਕ ਨਹੀਂ ਲੱਗਿਆ ਸੀ। ਉਦੋਂ ਦਾ ਹੀ ਬੱਬਰ ਖਾਲਸਾ ਵਾਲਿਆਂ ਨੂੰ kapil sharma ਤੇ ਕਾਫੀ ਗੁੱਸਾ ਸੀ, ਜਿਸ ਕਰਕੇ ਉਹਨਾਂ ਨੇ ਉਸ ਤੇ ਹਮਲਾ ਕੀਤਾ। ਉਹ ਬਿਆਨ ਕੀ ਸੀ ਇਹ ਤਾਂ ਹਾਲੇ ਤੱਕ ਉਹਨਾਂ ਨੇ ਨਹੀਂ ਦੱਸਿਆ। ਜਿਵੇਂ ਹੀ ਪਤਾ ਲੱਗੂਗਾ ਕਿ ਉਹ ਕਿਹੜਾ ਬਿਆਨ ਸੀ ਜਾਂ ਅਸਲ ਹੋਰ ਵੀ ਕਾਰਨ ਕੋਈ ਹੈਗਾ ਹਮਲਾ ਕਰਨ ਦਾ, ਮੈਂ ਤੁਹਾਨੂੰ ਅਪਡੇਟ ਦਿੰਦਾ ਰਹਾਂਗਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।